ਅਦਰਕ ਲਸਣ ਦਾ ਇਹ ਪੇਸਟ ਸਬਜੀ ਦਾ ਸਵਾਦ ਤਾਂ ਦੁੱਗਣਾ ਕਰੂਗਾ ਹੀ ਕਰੂਗਾ, ਨਾਲ ਹੀ ਤੁਹਾਡਾ ਰੋਜ਼-ਰੋਜ਼ ਦਾ ਝੰਜਟ 6 ਮਹੀਨਿਆਂ ਲਈ ਖਤਮ ਕਰ ਦੂਗਾ, ਕਿਉਂਕਿ ਇਹ 6 ਮਹੀਨੇ ਤੱਕ ਬਿਲਕੁਲ ਖਰਾਬ ਨਹੀਂ ਹੁੰਦਾ। ਜਿੰਨਾ ਤੁਸੀਂ ਅਦਰਕ ਲੈਣਾ, ਓਨੀ ਲਸਣ ਲੈ ਲਿਓ। ਅਦਰਕ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਦਿਨ ਲਈ ਸੁਕਾ ਲਿਓ। ਉਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਛਿੱਲਣਾ, ਜਿਹੜਾ ਸਾਫ਼ ਹਿੱਸਾ ਹੋਵੇ ਉਹਨੂੰ ਬਿਲਕੁਲ ਨਾ ਛਿੱਲਿਓ, ਪਰ ਇਹਦੇ ਜੋੜਾਂ ਜਿਹਾਂ ਵਿੱਚੋਂ, ਜਿੱਥੇ ਇਹਦੇ ਜੋੜ ਲੱਗੇ ਹੋਣ, ਉਹਦੇ ਵਿਚਕਾਰੋਂ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਉਸੇ ਤਰੀਕੇ ਨਾਲ ਹੀ ਆਪਾਂ ਲਸਣ ਨੂੰ ਛਿੱਲ ਲਿਆ। ਜੇ ਕੋਈ ਵੀ ਲਸਣ ਦਾ ਪੀਸ ਖਰਾਬ ਹੋਵੇ, ਉਹਨੂੰ ਤੁਸੀਂ ਬਾਹਰ ਕੱਢ ਦਿਓ, ਪਰ ਇਹਨੂੰ ਧੋਣਾ ਵਗੈਰਾ ਬਿਲਕੁਲ ਨਹੀਂ। ਉਸ ਤੋਂ ਬਾਅਦ ਆਪਾਂ ਅਦਰਕ ਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਾਂਗੇ ਤੇ ਜਿਹੜੇ ਇਹਦੇ ਖਰਾਬ ਛਿਲਕੇ ਹੋਏ, ਉਹਨਾਂ ਨੂੰ ਤੁਸੀਂ ਬਾਹਰ ਸੁੱਟ ਦਿਓ ਤੇ ਵਧੀਆ ਛਿਲਕਿਆਂ ਨੂੰ ਰੱਖ ਕੇ ਸੁਕਾ ਸਕਦੇ ਹੋ, ਕਿਉਂਕਿ ਇਹਦਾ ਅਦਰਕ ਪਾਊਡਰ ਤਿਆਰ ਹੋ ਜਾਂਦਾ ਹੈ। ਜਿੰਨੀ ਤੁਸੀਂ ਲਸਣ ਲੈਣੀ ਹੈ, ਓਨਾ ਹੀ ਅਦਰਕ ਲਿਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਸੁਥਰੇ ਤਰੀਕੇ ਨਾਲ ਛਿੱਲ ਲੈਣਾ। ਇੱਕ ਗਲਾਸ ਲਵਾਂਗੇ ਤੇਲ ਦਾ, ਜਿਹੜਾ ਵੀ ਤੁਸੀਂ ਕਿਚਨ ਵਿੱਚ ਵਰਤਦੇ ਹੋ ਉਹੀ ਲੈ ਲਿਓ। ਚੰਗੀ ਤਰ੍ਹਾਂ ਇਹਨੂੰ ਗਰਮ ਕਰਕੇ ਠੰਡਾ ਕਰ ਲਿਓ। ਉਸ ਤੋਂ ਬਾਅਦ ਜੀ ਆਪਾਂ ਥੋੜੀ ਜਿਹੀ ਲਵਾਂਗੇ ਲਸਣ ਤੇ ਓਨੀ ਅਦਰਕ। ਤਿੰਨ ਚਾਰ ਵਾਰੀਆਂ ਵਿੱਚ ਲਗਾਤਾਰ ਇਹਨੂੰ ਗ੍ਰਾਈਂਡ ਕਰਾਂਗੇ। ਥੋੜਾ ਥੋੜਾ ਵਿੱਚ ਤੇਲ ਪਾਉਂਦੇ ਜਾਵਾਂਗੇ। ਜਿੰਨਾ ਤੇਲ ਬਚ ਗਿਆ ਤੁਸੀਂ ਰੱਖ ਵੀ ਸਕਦੇ ਹੋ। ਲਗਾਤਾਰ ਇਹਨੂੰ ਤਿੰਨ ਚਾਰ ਵਾਰੀਆਂ ਵਿੱਚ ਆਪਾਂ ਗ੍ਰਾਈਂਡ ਕਰ ਲਿਆ ਤੇ ਬਹੁਤ ਹੀ ਵਧੀਆ ਅਦਰਕ ਲਸਣ ਦਾ ਪੇਸਟ ਬਣ ਕੇ ਤਿਆਰ ਹੋ ਜਾਊਗਾ। ਕਿਸੇ ਵੀ ਕੱਚ ਦੇ ਜਾਰ ਵਿੱਚ ਪਾ ਕੇ ਇਹਨੂੰ ਤੁਸੀਂ ਫਰਿੱਜ ਵਿੱਚ ਰੱਖ ਦਿਓ। ਵਰਤਦੇ ਵਰਤਦੇ ਖਤਮ ਹੋ ਜਾਊਗਾ, ਪਰ ਖਰਾਬ ਨਹੀਂ ਹੋਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਜ਼ਰੂਰ ਦੇਖਿਓ।